ਹੈਲੋ ਦੋਸਤੋ, ਮੈਂ ਸੁਖਵਿੰਦਰ ਤੇ ਅੱਜ ਮੈਂ ਤੁਹਾਨੂੰ ਆਪਦਾ ਪੁਰਾਣੀਆਂ ਚੀਜ਼ਾਂ ਦਾ ਖਜ਼ਾਨਾ ਦਿਖਾਉਣ ਲੱਗੀ ਹਾਂ ਤੁਹਾਨੂੰ, ਜੋ ਕਿ ਮੇਰੇ ਕੋਲੇ ਮੇਰੀ ਨਾਨੀ ਦੀਆਂ ਚੀਜ਼ਾਂ ਦਿੱਤੀਆਂ ਹੋਈਆਂ, ਮੇਰੇ ਦਾਜ ਵਾਲੀਆਂ ਚੀਜ਼ਾਂ ਕਾਫੀ ਪਈਆਂ ਸੀ। ਤੇ ਜਦੋਂ ਅੱਜ ਮੈਂ ਆਪਦੀ ਪੇਟੀ ਖੋਲੀ ਤੇ ਉਹਦੇ ਵਿੱਚੋਂ ਕਾਫੀ ਕੁਝ ਮੈਨੂੰ ਮਿਲਿਆ ਤੇ ਅੱਜ ਮੇਰਾ ਦਿਲ ਕੀਤਾ ਵੀ ਮੈਂ ਇਸ ਤੇ ਵੀ ਇੱਕ ਵੀਡੀਓ ਬਣਾਵਾਂ ਤੇ ਨਾਲੇ ਪੁਰਾਣੀਆਂ ਚੀਜ਼ਾਂ ਮੇਰੀਆਂ ਯਾਦਾਂ ਤਾਜ਼ੀਆਂ ਹੋ ਜਾਣਗੀਆਂ। ਤੇ ਸਭ ਤੋਂ ਪਹਿਲਾਂ ਮੈਂ ਇੱਕ ਆਹ ਦਿਖਾਉਣੀ ਆ, ਇਹ ਟੇਬਲ ਕਵਰ ਸੀ ਜੋ ਕਿ ਮੇਰੇ ਨਾਨੀ ਦੇ ਹੱਥਾਂ ਦਾ ਬੁਣਿਆ ਹੋਇਆ ਕਰੋਸ਼ੀਏ ਤੇ। ਤੇ ਇਹ ਮੇਰੀ ਨਾਨੀ ਨੂੰ ਕਰੋਸ਼ੀਆ ਬੁਣਨ ਦਾ ਬਹੁਤ ਜ਼ਿਆਦਾ ਸ਼ੌਂਕ ਸੀ, ਉਹ ਬਹੁਤ ਬੁਣਦੇ ਸੀ। ਤੇ ਮੇਰੀ ਮੰਮੀ ਹੋਰੀਆਂ ਵੀ ਵੈਸੇ ਬੁਣਦੀਆਂ ਸੀ, ਪਰ ਇੰਨਾ ਨਹੀਂ, ਪਰ ਮੇਰੀ ਨਾਨੀ ਬਹੁਤ ਜ਼ਿਆਦਾ ਕਰੋਸ਼ੀਆ ਬੁਣਦੀ ਹੁੰਦੀ ਸੀ ਤੇ ਮੈਂ ਉਹਨਾਂ ਤੋਂ ਹੀ ਸਿੱਖੀ ਸੀ ਆਹ ਕਰੋਸ਼ੀਆ। ਤੇ ਇੱਕ ਆਹ ਉਹਨਾਂ ਨੇ ਮੈਨੂੰ ਰੁਮਾਲ ਬੁਣ ਕੇ ਦਿੱਤਾ ਜੋ ਕਿ ਬਹੁਤ ਹੀ ਸੋਹਣਾ ਤੇ ਬਹੁਤ ਹੀ ਬਿਊਟੀਫੁਲ ਬਣਿਆ ਹੋਇਆ ਹੈ। ਦੇਖੋ, ਇਹ ਮੈਂ ਸੰਭਾਲ ਕੇ ਰੱਖ ਰੱਖਿਆ ਹੈ। ਦੇਖੋ, ਡਿਜ਼ਾਈਨ ਦੇਖੋ ਤੇ ਸਫਾਈ ਦੇਖੋ ਇਸ ਤੇ ਕਿੰਨੀ ਹੈਗੀ। ਤੇ ਹੋਰ ਵੀ ਮੇਰੇ ਕੋਲੇ ਬਹੁਤ ਚੀਜ਼ਾਂ ਹੈਗੀਆਂ। ਆ ਮੇਰੇ ਦਾਜ ਦੇ, ਸਾਡੇ ਉਦੋਂ ਪਹਿਲਾਂ ਸ਼ਗਨ ਪੈਂਦੇ ਹੁੰਦੇ ਸੀ ਮੇਰੇ ਵਿਆਹ ਵੇਲੇ, ਤੇ ਸ਼ਗਨਾਂ ਦੇ ਰੁਮਾਲ ਹੁੰਦੇ ਸੀ, ਪੰਜ ਹੁੰਦੇ ਸੀ ਜਾਂ ਕਿਸੇ ਦੇ ਸੱਤ ਹੁੰਦੇ ਸੀ, ਕਿਸੇ ਦੇ ਨੌ ਹੁੰਦੇ ਸੀ। ਤੇ ਆ ਮੇਰੇ ਸੀਗੇ ਰੁਮਾਲ। ਜਦੋਂ ਕੁੜੀ ਦਾ ਵਿਆਹ ਹੁੰਦਾ ਤੇ ਮੁੰਡੇ ਵਾਲੇ ਇੱਕ ਦਿਨ ਪਹਿਲਾਂ ਮੁੰਡੇ ਨੂੰ ਸ਼ਗਨ ਪਾ ਕੇ ਆਉਂਦੇ ਸੀ ਤੇ ਉਹਦੇ ਭਰਾਵਾਂ ਕੋਲੇ ਥਾਲੀਆਂ ਹੁੰਦੀਆਂ ਸੀ ਜੋ ਕਿ ਇਹ ਰੁਮਾਲਾਂ ਨਾਲ ਢਕੀਆਂ ਹੁੰਦੀਆਂ ਸੀਗੀਆਂ। ਤੇ ਜਿਹੜੀ ਕੁੜੀ ਦੇ ਹੱਥਾਂ ਦੀ ਕੋਈ ਚੀਜ਼ ਬਣੀ ਹੁੰਦੀ ਸੀ ਤਾਂ ਕਹਿ ਦਿੰਦੇ ਵੀ ਉਹ ਕੁੜੀ ਬਹੁਤ ਰਕਾਨ ਕੁੜੀ ਹੈ ਜਿਹੜੀ ਐਦਾਂ ਦਾ ਕੁਝ ਬੁਣ ਲੈਂਦੀ ਹੈਗੀ। ਇਸ ਤੋਂ ਪਤਾ ਚੱਲਦਾ ਹੁੰਦਾ ਸੀ ਵੀ ਕੁੜੀ। ਕੋਈ ਰੈਡੀਮੇਡ ਵੀ ਲੈ ਆਉਂਦਾ ਸੀਗਾ, ਸਿੰਪਲ ਕੱਪੜੇ ਦੇ ਬਣਾ ਕੇ ਵੀ ਲਾ ਦਿੰਦਾ ਸੀਗਾ। ਤੇ ਜੇ ਕਿਸੇ ਕੁੜੀ ਦੇ ਕੋਲੇ ਬੁਣੇ ਹੁੰਦੇ ਸੀਗੇ ਤਾਂ ਉਹ ਕੁੜੀ ਬਹੁਤ ਰਕਾਨ ਮੰਨੀ ਜਾਂਦੀ ਸੀਗੀ। ਤੇ ਆਹ ਦੇਖੋ, ਇੱਕ ਮੈਂ ਸਰਾਣੇ ਦਾ ਕਵਰ ਬੁਣਿਆ ਸੀਗਾ। ਇਹ ਅੱਠ ਕਲੀਆਂ ਦਾ ਤੇ ਬਹੁਤ ਹੀ ਬਰੀਕ ਧਾਗਾ ਸੀਗਾ। ਜੋ ਕਿ ਇੱਕ ਅੱਟੀਆਂ ਆਉਂਦੀਆਂ ਸੀਗੀਆਂ ਪਹਿਲਾਂ ਐਂਕਰ ਦੀਆਂ, ਤੇ ਉਹਦਾ ਗੋਲਾ ਕਰਕੇ ਫਿਰ ਅਸੀਂ ਇਹ ਮੈਂ ਬੁਣਿਆ ਸੀਗਾ। ਤੇ ਇਹ ਬਹੁਤ ਹੀ ਮੁਸ਼ਕਲ ਨਾਲ ਇਹ ਕੰਪਲੀਟ ਹੋਇਆ ਸੀਗਾ ਇਹ, ਕਿਉਂਕਿ ਇਹ ਦੋਨੇ ਸਾਈਡ ਇੱਕੋ ਹੀ ਸੀਗੇ, ਇੱਕ ਵਾਰੀ 'ਚ ਹੀ ਬੁਣਿਆ ਜਾਂਦਾ ਸੀਗਾ। ਇਹਦੇ ਵਿੱਚ ਕੋਈ ਜੋੜ ਨਹੀਂ ਲਗਾਇਆ ਹੈਗਾ, ਵਿੱਚ ਹੀ ਲੇਸ ਬੁਣੀ ਹੋਈ ਹੈ ਇਹਦੀ, ਦੇਖੋ।
ਲੈਸ ਵੀ ਵਿੱਚ ਹੀ ਬੁਣੀ ਹੋਈ ਹੈ। ਤੇ ਆਹ ਦੇਖੋ, ਤਾਂ ਹੀ ਮੈਂ ਪਹਿਲਾਂ ਬਹੁਤ ਕਰੋਸ਼ੀਆ ਬੁਣਿਆ ਹੈਗਾ ਤੇ ਮੈਨੂੰ ਇਸੇ ਕਰਕੇ ਬਹੁਤ ਸ਼ੌਂਕ ਹੈ ਕਰੋਸ਼ੀਆ ਬੁਣਨ ਦਾ। ਤੇ ਆਹ ਦੇਖੋ, ਇੱਕ ਆਹ ਰੁਮਾਲ ਸੀ, ਇਹ ਟਿੱਕੀਆਂ ਦਾ ਸੀ। ਇਹ ਜਦੋਂ ਮੈਂ ਕੱਢਿਆ ਤੇ ਇਹਦੇ ਵਿੱਚ ਦਾਗ ਲੱਗੇ ਹੋਏ ਸੀ ਥੋੜ੍ਹੇ ਜਿਹੇ। ਆਹ ਦੇਖੋ, ਟਿੱਕੀਆਂ ਜੋੜ ਜੋੜ ਕੇ ਬਣਾਇਆ ਸੀ। ਕਿੰਨਾ ਸੋਹਣਾ ਡਿਜ਼ਾਈਨ ਹੈ। ਇਹ ਟਿੱਕੀਆਂ ਮੈਥੋਂ ਪਹਿਲਾਂ ਜੁੜੀਆਂ ਨਹੀਂ, ਫਿਰ ਇਹ ਮੇਰੀ ਨਾਨੀ ਨੇ ਆ ਕੇ ਜੋੜ ਕੇ ਮੈਨੂੰ ਦਿੱਤੀਆਂ ਤੇ ਮੈਥੋਂ ਸਹੀ ਨਹੀਂ ਜੁੜ ਰਹੀਆਂ ਸੀ ਇਹ ਟਿੱਕੀਆਂ। ਫਿਰ ਉਹਨਾਂ ਨੇ ਜੋੜ ਕੇ ਮੈਨੂੰ ਦਿੱਤੀਆਂ ਤੇ ਉਹਨਾਂ ਨੇ ਬਹੁਤ ਸਾਡੇ ਸਾਰੀਆਂ ਲੜਕੀਆਂ ਦਾ ਸਮਾਨ ਬੁਣ ਬੁਣ ਕੇ ਦਿੱਤਾ ਸੀਗਾ। ਆਹ ਦੇਖੋ ਦੂਸਰਾ ਸਰਾਣਾ। ਤੇ ਇੱਕ ਆਹ ਡਿਜ਼ਾਈਨ, ਇਹ ਡਿਜ਼ਾਈਨ ਦੀਆਂ ਯਾਦਾਂ ਬਹੁਤ ਜ਼ਿਆਦਾ ਹੈਗੀਆਂ ਮੈਨੂੰ। ਜਦੋਂ ਵੀ ਇਹਨੂੰ ਡਿਜ਼ਾਈਨ ਨੂੰ ਦੇਖਦੀ ਹਾਂ, ਸਰਾਣੇ ਦੇਖਦੀ ਹਾਂ ਤੇ ਇੱਕ ਬਹੁਤ ਹੀ ਫਨੀ ਯਾਦ ਆਉਂਦੀ ਹੈ ਗੱਲ। ਇੱਕ ਮੇਰੀ ਫਰੈਂਡ ਸੀਗੀ, ਕੋਈ ਸਹੇਲੀ ਸੀ ਗੁਆਂਢ ਦੇ ਵਿੱਚ, ਉਹ ਡਿਜ਼ਾਈਨ ਲੈ ਕੇ ਆਈ ਇਹ ਤੇ ਉਹਨੇ ਸਾਨੂੰ ਦਿੱਤਾ ਨਹੀਂ ਤੇ ਫਿਰ ਮੈਂ ਕਿਸੇ ਤੋਂ ਮੰਗਵਾਇਆ ਤੇ ਫਿਰ ਮੈਂ ਉਹ ਹਰੇਕ ਨੂੰ ਵੰਡਿਆ ਇਹ ਡਿਜ਼ਾਈਨ। ਪਹਿਲਾਂ ਅੱਗੇ ਐ ਰਿਵਾਜ ਹੁੰਦਾ ਸੀ ਵੀ ਜਿਹੜੀ ਲੜਕੀ ਕੋਲੇ ਡਿਜ਼ਾਈਨ ਆ ਗਿਆ, ਉਹ ਦੂਜੀ ਲੜਕੀ ਨੂੰ ਦਿੰਦੀ ਨਹੀਂ ਸੀਗੀ ਤੇ ਅਸੀਂ ਚੋਰੀਓਂ ਉਹਦਾ ਡਿਜ਼ਾਈਨ ਲੈ ਕੇ ਆਉਂਦੀਆਂ ਤੇ ਫਿਰ ਅਸੀਂ ਉਹਦਾ ਬੁਣਦੀਆਂ। ਆਹ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ। ਫਿਰ ਇਹਦਾ ਮੈਂ ਬਹੁਤ ਸਮਾਨ ਬੁਣਿਆ, ਕੁਸ਼ਨ ਕਵਰ ਬੁਣੇ ਸੋਫੇ ਦੇ, ਸਰਾਣੇ ਤੇ ਬਹੁਤ ਹੀ ਕੁਝ ਬੁਣਿਆ ਇਹਦਾ ਤੇ ਬੁਣ ਬੁਣ ਕੇ ਹੋਰ ਵੀ ਗਿਫਟ ਵੀ ਕੀਤਾ। ਉਧਰ ਡਰੈਸਿੰਗ ਟੇਬਲ ਕਵਰ ਹੁੰਦੇ ਸੀ, ਉਹ ਵੀ ਮੈਂ ਬੁਣੇ ਇਹਦੇ ਤੇ, ਕਰੋਸ਼ੀਏ ਤੇ। ਤੇ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ ਇਹ ਵਾਲਾ। ਇੱਕ ਸਰਾਣਾ ਹੋਰ, ਦੋ ਸਰਾਣੇ ਸੀ, ਇਹ ਵੀ ਵਿਦ ਲੈਸ ਬੁਣੇ ਜਾਂਦੇ ਸੀਗੇ ਡਬਲ। ਇਹਦੇ ਵਿੱਚ ਕੋਈ ਜੋੜ ਨਹੀਂ ਸੀ, ਕੋਈ ਇਹਨੂੰ ਸੂਈ ਨਾਲ ਸੀਤਾ ਨਹੀਂ ਸੀ, ਸਿੱਧਾ ਹੀ ਸਰਾਣਾ ਬੁਣਿਆ ਜਾਂਦਾ ਸੀ ਇਹ। ਤੇ ਦੇਖ ਕੇ ਚੀਜ਼ਾਂ ਮੈਨੂੰ ਬਹੁਤ ਖੁਸ਼ੀ ਹੋਈ ਤੇ ਮੈਂ ਸੋਚਿਆ ਵੀ ਇਹਦੀ ਇੱਕ ਵੀਡੀਓ ਬਣਾਉਣੀ ਚਾਹੀਦੀ ਹੈ। ਤੇ ਆਹ ਦੇਖੋ, ਇਹ ਸਰਾਣੇ ਹੱਥ ਨਾਲ ਕੱਢੇ ਗਏ ਸੀਗੇ। ਤੇ ਇਹਨਾਂ ਉੱਤੇ ਵੀ ਮੈਂ ਕਰੋਸ਼ੀਏ ਤੇ ਬੁਣ ਕੇ ਹੀ ਲੈਸਾਂ ਲਾਈਆਂ ਸੀ, ਕੋਈ ਰੈਡੀਮੇਡ ਲੈਸ ਨਹੀਂ ਲਿਆਂਦੀ ਗਈ ਸੀ, ਸਾਰੀਆਂ ਘਰੇ। ਤੇ ਆਹ ਲੈਸ ਦੇਖੋ, ਇਹ ਕਰੋਸ਼ੀਏ ਤੇ ਬੁਣ ਕੇ ਲਾਈ ਗਈ ਹੈ।
ਆਹ ਦੇਖੋ ਡਿਜ਼ਾਈਨ, ਇਹ ਜਾਲੀ ਵਾਲਾ ਡਿਜ਼ਾਈਨ ਸੀਗਾ। ਮੈਨੂੰ ਹਰੇਕ ਤਰ੍ਹਾਂ ਦੀਆਂ ਕਢਾਈਆਂ ਆਉਂਦੀਆਂ ਸੀ ਉਸ ਟਾਈਮ, ਪਰ ਹੁਣ ਤਾਂ ਸ਼ਾਇਦ ਹੀ ਕੋਈ ਮੈਨੂੰ ਆਉਂਦੀ ਹੋਵੇ। ਇੱਕ ਸਿੰਧੀ ਤਾਂ ਜ਼ਰੂਰ ਆਉਂਦੀ ਹੈ, ਸ਼ੇਡ ਆਉਂਦੀ ਹੈ, ਇੱਕ ਦੋ ਹੋਰ ਆਉਂਦੀਆਂ ਹੋਣਗੀਆਂ, ਪਰ ਜ਼ਿਆਦਾ ਨਹੀਂ। ਪਰ ਉਸ ਟਾਈਮ ਤਾਂ ਮੈਨੂੰ ਬਹੁਤ ਕਢਾਈਆਂ ਆਉਂਦੀਆਂ ਸੀ। ਆ ਦੇਖੋ, ਤੇ ਆਹ ਜਿਹੜੀ ਲੈਸ ਲੱਗੀ ਹੋਈ ਹੈ, ਇਹ ਜੂੜੇ ਵਾਲੀ ਸੂਈ ਤੇ ਬੁਣ ਕੇ ਲਗਾਈ ਹੋਈ ਹੈ। ਫਿਰ ਉਹ ਤੋਂ ਬਾਅਦ you PAN ਚੱਲ ਪਏ, ਫਿਰ ਯੂ ਪੈਨਾਂ ਤੇ ਬੁਣਦੇ ਹੁੰਦੇ ਸੀ, ਉਹ ਬਹੁਤ ਵੱਡੀ ਲੈਸ ਬਣਦੀ, ਪਰ ਇਹ ਜੂੜੇ ਵਾਲੀ ਲੈਸ ਤੇ ਬੁਣੀ ਹੈ, ਜੂੜੇ ਵਾਲੀ ਸੂਈ ਤੇ ਬੁਣੀ ਹੋਈ ਹੈ ਇਹ ਲੈਸ। ਇਹਦਾ ਦੂਸਰਾ ਸਾਈਡ ਆ ਦੇਖੋ ਫਲਾਵਰ। ਆ ਸਿੰਧੀ ਦਾ ਡਿਜ਼ਾਈਨ ਤੇ ਆ ਵੀ ਲੈਸ ਹੱਥਾਂ ਤੇ ਬੁਣੀ ਹੋਈ ਹੈ। ਸਾਡੇ ਜਦੋਂ ਵੀ ਕੋਈ ਰਿਸ਼ਤੇਦਾਰ ਆਉਂਦਾ ਤੇ ਜ਼ਰੂਰ ਮੇਰਾ ਸਮਾਨ ਕੱਢ ਕੇ ਦੇਖ ਕੇ ਜਾਂਦੇ, ਜਦੋਂ ਮੈਂ ਕੁਆਰੀ ਹੁੰਦੀ ਸੀ, ਵੀ ਤੂੰ ਹੁਣ ਕੀ ਕੁਛ ਬਣਾਇਆ ਹੈ। ਆਹ ਮੇਰੀ ਸਿਸਟਰ ਨੇ ਪੇਂਟ ਕਰਕੇ ਦਿੱਤੇ ਸੀ ਮੈਨੂੰ ਸਿਰਹਾਣੇ, ਜੋ ਕਿ ਹੁਣ ਮੇਰਾ ਕਿਸੇ ਨੂੰ ਦੇਣ ਨੂੰ ਦਿਲ ਨਹੀਂ ਕਰਦਾ, ਤੇ ਬਸ ਸਾਂਭ ਰੱਖੇ ਹੈਗੇ ਇਹ ਸਾਰੀਆਂ ਚੀਜ਼ਾਂ। ਤੇ ਆਹ ਵਾਲਾ ਦੇਖੋ, ਸ਼ੇਡ ਬਣਾ ਬਣਾ ਕੇ ਲਗਾਏ ਸੀ। ਤੇ ਆਹ ਦੇਖੋ ਲੈਸ, ਕਿੱਡਾ ਸੋਹਣਾ ਹੈਗਾ ਇਹ ਡਿਜ਼ਾਈਨ। ਤੇ ਆਹ ਮੇਰੀ ਸਿਸਟਰ ਨੇ ਇੱਕ ਹੋਰ ਪੇਂਟ ਕਰਕੇ ਦਿੱਤਾ ਸੀ ਸਿਰਹਾਣਾ, ਤੇ ਬਹੁਤ ਹੀ ਖੂਬਸੂਰਤ ਸਾਰਾ। ਤੇ ਆਹ ਇੱਕ ਸਿਰਹਾਣਾ ਹੈ ਜੋ ਕਿ ਮੇਰੀ ਮਾਮੀ ਨੇ, ਸਿਰਹਾਣਾ ਸੱਚ ਝੋਲਾ, ਝੋਲਾ ਅੱਗੇ ਦਿੰਦੇ ਹੁੰਦੇ ਸੀਗੇ, ਤੇ ਮੇਰੀ ਮਾਮੀ ਨੇ ਬੁਣ ਕੇ ਕੱਢ ਕੇ ਦਿੱਤਾ ਇਹ ਮੈਨੂੰ ਹੱਥਾਂ ਤੇ। ਆਹ ਦੇਖੋ, ਤੇ ਹੁਣ ਅੱਜ ਕੱਲ੍ਹ ਝੋਲਿਆਂ ਦਾ ਫੇਰ ਰਿਵਾਜ, ਟ੍ਰੈਂਡ ਚੱਲ ਪਿਆ, ਤੇ ਮੈਂ ਹੁਣ ਇਹਨੂੰ ਉੱਪਰ ਉਧੇੜ ਕੇ ਇਹਦੇ ਵਿੱਚ ਸਪੰਜ ਲਗਾ ਕੇ ਤੇ ਇੱਕ ਪਰਸ ਬਣਾਉਣਾ ਚਾਹੁੰਦੀ ਹਾਂ। ਹੁਣ ਮੈਂ ਬਣਾਉਂਗੀ, ਤੇ ਹੁਣ ਮੈਂ ਇਹਨੂੰ ਉਧੇੜ ਰੱਖਿਆ ਹੈਗਾ, ਤੇ ਮੇਰਾ ਦਿਲ ਕੀਤਾ ਮੈਂ ਇਹਦੀ ਇੱਕ ਵੀਡੀਓ ਬਣਾਵਾਂ ਤੇ ਪੁਰਾਣੀਆਂ ਯਾਦਾਂ ਨੂੰ ਤਾਜ਼ੀਆਂ ਕਰਾਂ। ਤੇ ਜੇ ਅਗਰ ਤੁਹਾਨੂੰ ਵੀ ਇਹੋ ਜਿਹਾ ਕੁਛ ਮੇਰਾ ਪਸੰਦ ਆਇਆ ਸਮਾਨ ਪੁਰਾਣਾ ਦਾਜ ਦਾ, ਤੇ ਜ਼ਰੂਰ ਕਮੈਂਟ ਕਰਿਓ। Thank you. ਤੇ ਬਾਕੀ ਹੋਰ ਸਮਾਨ ਤੁਸੀਂ ਮੇਰਾ ਬਾਕੀ ਦੇਖੋ, ਜੋ ਕਿ ਮੇਰੀ ਨਾਨੀ ਦਾ ਦਿੱਤੇ ਹੋਏ ਬਾਗ, ਬੋਟੇ, ਤੇ ਜਿਹੜਾ ਮੈਂ ਤੁਹਾਨੂੰ ਸਮਾਨ ਦਿਖਾਉਂਗੀ ਹੁਣ ਤੁਸੀਂ ਦੇਖੋਗੇ। ਹਾਂਜੀ, ਦੂਜਾ ਸਮਾਨ ਦਿਖਾਉਣੀ ਆ ਹੁਣ ਮੈਂ ਤੁਹਾਨੂੰ।
ਆਹ ਦੇਖੋ, ਆਹ ਦੇਖੋ ਦੋਸਤੋ, ਮੈਂ ਘਰੇ ਹੀ ਡੈਕੋਰੇਟ ਕੀਤੀ ਸੀ ਕਰਵਾ ਚੌਥ ਵਾਲੀ ਛੰਨੀ ਤੇ ਪਲੇਟ। ਤੇ ਆਹ ਸਾਡੀ ਗੁੜੀਆ ਦਾ ਵਿਆਹ ਸੀ ਜਦੋਂ, ਉਹਦੀ ਮਹਿੰਦੀ ਵਾਲੀ ਪਲੇਟ ਤਿਆਰ ਕੀਤੀ ਸੀ। ਕੀਪਾਂ ਬਣਾਈਆਂ ਸੀ, ਇੱਕ ਮਹਿੰਦੀ ਵਾਲੀ ਕੌਲੀ ਤੇ ਆਹ ਦੋ ਤਬਲੇ ਬਣਾਏ ਸੀ। ਔਰ ਇੱਕ ਆਹ ਢੋਲਕ ਤੇ ਇਹ ਹਲਦੀ ਵਾਲੀ ਪਲੇਟ ਤਿਆਰ ਕੀਤੀ ਸੀ। ਕਿਉਂਕਿ ਮੈਨੂੰ ਵੀ ਇਹ ਚੀਜ਼ਾਂ ਦਾ ਬੜਾ ਸ਼ੌਂਕ ਹੈਗਾ ਬਣਾਉਣ ਦਾ, ਇਸ ਲਈ ਮੈਂ ਆਪ ਖੁਦ ਘਰੇ ਤਿਆਰ ਕੀਤੀਆਂ ਤੇ ਬਾਜ਼ਾਰਾਂ ਦੇ ਵਿੱਚੋਂ 500 ਤੋਂ ਘੱਟ ਨਹੀਂ ਇਹ ਪਲੇਟ ਮਿਲਦੀ। ਤੇ ਕਾਫੀ ਲੋਕ ਮੇਰੇ ਕੋਲੋਂ ਲੈ ਕੇ ਜਾਂਦੇ ਆ ਘਰੇ, ਜੇ ਕਿਸੇ ਦੀ ਗੁੜੀਆ ਦਾ ਵਿਆਹ ਹੁੰਦਾ। ਤੇ ਇੱਕ ਆਹ ਮੈਂ ਟੋਕਣੀ ਤਿਆਰ ਕੀਤੀ ਸੀ, ਆ ਦੇਖੋ। ਇਹ ਸਾਡੇ ਘਰੇ ਟੋਕਣੀ ਪਈ ਸੀ, ਹੁਣ ਕੋਈ ਕੰਮ ਨਹੀਂ ਆ ਰਹੀ ਸੀ, ਸਟੀਲ ਦੀ ਸੀ ਇਹ। ਤੇ ਇਹਨੂੰ ਮੈਂ ਡੈਕੋਰੇਟ ਕੀਤਾ ਸੀ, ਦੇਖੋ। ਤੇ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਇਹ ਸਮਾਨ ਤੁਹਾਨੂੰ ਕਿੱਦਾਂ ਦਾ ਲੱਗਿਆ ਮੇਰਾ ਸਾਰਾ। ਇਹ ਬਹੁਤ ਤਾਂ ਪੁਰਾਣੀਆਂ ਚੀਜ਼ਾਂ, ਥੋੜ੍ਹੀਆਂ ਜਿਹੀਆਂ ਚੀਜ਼ਾਂ ਮੈਂ ਘਰੇ ਤਿਆਰ ਕੀਤੀਆਂ ਹੈਗੀਆਂ, ਜੋ ਕਿ ਆਪਣੇ ਪੰਜਾਬੀ ਵਿਆਹਾਂ ਦੇ ਵਿੱਚ ਕੰਮ ਆਉਣ ਵਾਲੀਆਂ ਹੈਗੀਆਂ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ। Bye bye. ਹਾਂਜੀ ਦੋਸਤੋ, ਆਹ ਦੇਖੋ, ਇਹ ਮੇਰੇ ਦਾਜ ਦੀਆਂ ਚਾਦਰਾਂ ਹੈ ਜੋ ਮੇਰੀ ਮੰਮੀ ਨੇ ਕੱਢੀਆਂ ਸੀ। ਇਹ ਦੀਵਾਨ ਦੀਆਂ ਚਾਦਰਾਂ। ਇਹਦੇ ਨਾਲ ਦੀਆਂ ਹੋਰ ਵੀ ਬਹੁਤ ਕੱਢੀਆਂ ਸੀ ਮੇਰੀ ਮੰਮੀ ਨੇ, ਜੋ ਕਿ ਕੁਛ ਤਾਂ ਮੈਂ ਲਗਾ ਚੁੱਕੀ ਹਾਂ, ਹੰਢਾ ਚੁੱਕੀ ਹਾਂ, ਕੁਛ ਕੁ ਹਜੇ ਮੇਰੇ ਹੋਰ ਪੇਟੀ ਦੇ ਵਿੱਚ ਪਈਆਂ। ਤੇ ਆਹ ਦੇਖੋ, ਇਹ ਸ਼ਾਇਦ ਮੇਰੀ ਨਾਨੀ ਦੀ ਵੀ ਗਾਹਾਂ ਮਾਂ ਨੇ ਕੱਢਿਆ ਹੋਵੇ ਬਾਗ।
ਕਿੰਨਾ ਪਿਆਰਾ ਬਾਗ ਹੈ ਇਹ, ਕਿੰਨਾ ਸੋਹਣਾ ਕੱਢਿਆ ਹੋਇਆ ਹੈ। ਕਿੰਨੀ ਮਿਹਨਤ ਕੀਤੀ ਹੋਊਗੀ ਉਸ ਟਾਈਮ ਇਸ ਬਾਗ 'ਤੇ, ਕਿੰਨੀਆਂ ਰੀਝਾਂ ਲਗਾਈਆਂ ਹੋਣਗੀਆਂ ਉਹਨਾਂ ਨੇ, ਜੋ ਕਿ ਮੇਰੀ ਮੰਮੀ ਨੇ ਮੈਨੂੰ ਦਿੱਤਾ। ਇੱਕ ਆਹ ਬਾਗ ਹੈ। ਇਹ ਹਰੇਕ ਲੜਕੀ ਆਪਦਾ ਦਾਜ ਅੱਗੇ ਤਿਆਰ ਕਰਦੀ ਸੀ, ਪੂਰੀਆਂ ਰੀਝਾਂ ਲਾ ਲਾ ਕੇ। ਤੇ ਦੇਖੋ, ਇਹ ਰੀਝਾਂ ਲਾ ਲਾ ਕੇ ਬਾਗ ਕੱਢਿਆ ਗਿਆ ਹੈ। ਕਿੰਨਾ ਖੂਬਸੂਰਤ ਇਹ ਬਾਗ ਹੈ। ਤੇ ਮੇਰਾ ਦਿਲ ਕੀਤਾ, ਮੈਂ ਜਦੋਂ ਖੋਲੀ ਪੇਟੀ ਤੇ ਦੇਖਿਆ, ਮੈਂ ਕਿ ਇਹ ਚੀਜ਼ਾਂ ਮੈਨੂੰ ਦਿਖਾਉਣੀਆਂ ਚਾਹੀਦੀਆਂ। ਤੇ ਕੁਝ ਕੁ ਹੋਰ ਚੀਜ਼ਾਂ ਵੀ ਮੈਂ ਆਪਦੀ ਮੰਮੀ ਤੋਂ ਲੈ ਕੇ ਆਈ, ਜੋ ਮੈਂ ਤੁਹਾਨੂੰ ਦਿਖਾਉਣੀ ਆ। ਆਹ ਦੇਖੋ ਇੱਕ ਬੋਟਾ, ਇਹਦੇ ਵਿੱਚ ਖਰਗੋਸ਼ ਬਣਾਏ ਗਏ ਸੀ। ਤੇ ਆਹ ਅਠਕਲੀਏ ਦੇ ਫੁੱਲ, ਜੋ ਕਿ ਇਹ ਮੈਂ ਹੁਣ ਲੈ ਕੇ ਆਈ ਹਾਂ ਆਪਦੇ ਪੇਕਿਆਂ ਤੋਂ, ਤੇ ਜੋ ਕਿ ਘਰੇ ਸਾਡੇ ਵੈਸੇ ਸਿੱਟਿਆ ਪਿਆ ਸੀਗਾ, ਤੇ ਮੈਂ ਚੱਕ ਕੇ ਲਿਆ ਕੇ ਇਹਨੂੰ ਧੋਤਾ। ਧੋ ਕੇ ਤੇ ਜਿਹੜੇ ਕਲਰ ਸੀਗੇ ਇਹਨਾਂ ਦੇ ਦੁਬਾਰੇ ਐਕਰੈਲਿਕ ਕਲਰ ਉਹ ਲਗਾਏ, ਜੋ ਕਿ ਆਪਾਂ ਸੂਟਾਂ ਦੇ ਪੇਂਟ ਕਰਦੇ ਹਾਂ, ਉਹ ਦੁਬਾਰੇ ਮਾਰੇ ਸਾਰਿਆਂ 'ਤੇ, ਇਹਨਾਂ ਨੂੰ ਸਾਰਿਆਂ ਨੂੰ ਡਾਰਕ ਕੀਤਾ। ਤੇ ਆਹ ਦੇਖੋ ਇੱਕ ਛੋਟੀ ਜਿਹੀ ਇਹ ਸੁਹਾਗ ਪਟਿਆਰੀ ਵੱਜਦੀ ਸੀ, ਜੋ ਕਿ ਮੇਰੀ ਮੰਮੀ ਦੀ ਸੀ। ਇਹਦੇ ਵਿੱਚ ਮੈਂ ਹੱਥਾਂ ਨਾਲ ਬੁਣੇ ਹੋਏ ਨਾਲੇ ਸਾਂਭ ਰੱਖੇ ਹੈ। ਜੋ ਕਿ ਕੁਛ ਨਾਲੇ ਮੇਰੀ ਜਠਾਣੀ ਕੋਲੇ ਪਏ ਸੀਗੇ, ਉਹਨਾਂ ਨੇ ਮੈਨੂੰ ਦੇ ਤੇ। ਇਹ ਮੈਂ ਸਾਰਾ ਕੁਛ ਆਈ ਵਾਰ ਤੀਆਂ 'ਤੇ ਇੱਕ ਫੰਕਸ਼ਨ ਘਰੇ ਰੱਖਦੀ ਹਾਂ ਤੇ ਸਾਰਾ ਕੁਛ ਸਜਾਉਂਦੀ ਹਾਂ ਪੁਰਾਣੀਆਂ ਚੀਜ਼ਾਂ। ਤੇ ਹੋਰ ਵੀ ਮੈਨੂੰ ਬਹੁਤ ਚੀਜ਼ਾਂ ਮੇਰੀਆਂ ਸਹੇਲੀਆਂ ਨੇ, ਇੱਕ ਮੇਰੀ ਭੈਣ ਹੈ ਛੋਟੀ, ਉਹਨੇ ਮੈਨੂੰ ਭੇਜੀਆਂ। ਆ ਦੇਖੋ ਨਾਲੇ ਹੱਥਾਂ ਤੇ ਬੁਣੇ ਹੋਏ।
ਤੇ ਇਹਦੇ ਵਿੱਚ ਮੈਂ ਇਹ ਵੀ ਐਈਂ ਸੀ, ਬਹੁਤ ਇਹ ਲਾਈਟ ਕਲਰ ਹੋ ਗਏ ਸੀ ਇਹਦੇ, ਤੇ ਫਿਰ ਇਹਨਾਂ ਦੇ ਵਿੱਚ ਤੇ ਮੈਂ ਲਿਆ ਕੇ ਪੇਂਟ ਵਾਲੇ ਕਲਰ ਲਗਾਤੇ ਤੇ ਇਹਨਾਂ ਨੂੰ ਨਵਾਂ ਰੰਗ ਦੇਤਾ। ਤੇ ਇਹਦੇ ਵਿੱਚ ਮੈਂ ਕੁਆਰੀ ਹੁੰਦੀ ਚੂੜੀਆਂ ਰੱਖਦੀ ਹੁੰਦੀ ਸੀ, ਜੋ ਕਿ ਇੱਕ ਮੇਰੀ ਬਹੁਤ ਵਧੀਆ ਪਿਆਰੀ ਯਾਦ ਹੈ। ਤੇ ਫਿਰ ਮੈਂ ਮੇਰੇ ਪੇਕਿਆਂ ਤੋਂ ਇਹ ਚੱਕ ਲਿਆਈ ਸੀ। ਮੈਂ ਕਿਹਾ, ਮੰਮੀ, ਇਹ ਮੈਨੂੰ ਹੀ ਦੇ ਦਿਓ। ਤੇ ਹੁਣ ਮੈਂ ਇਹ ਸਾਰੀਆਂ ਚੀਜ਼ਾਂ ਸਾਂਭ ਕੇ ਰੱਖ ਰੱਖੀਆਂ। ਤੇ ਇੱਕ ਆਹ ਟੋਕਰੀ ਹੈ, ਜੋ ਕਿ ਮੇਰੀ ਇੱਕ ਭੈਣ ਹੈਗੀ ਰੁਪਿੰਦਰ, ਉਹਦੀ ਸੱਸ ਦੀਆਂ ਟੋਕਰੀਆਂ ਸੀਗੀਆਂ ਆਹ, ਤੇ ਉਹਨੇ ਮੈਨੂੰ ਭੇਜੀਆਂ। ਕਹਿੰਦੀ, ਦੀਦੀ, ਸਾਡੇ ਤਾਂ ਇੱਥੇ ਪਈਆਂ ਹੀ ਆ, ਤੁਸੀਂ ਫੰਕਸ਼ਨ ਕਰਦੇ ਆ ਤੇ ਜ਼ਰੂਰ ਇਹਦੇ ਵਿੱਚ ਰੱਖਿਆ ਕਰੋ ਇਹ ਫੰਕਸ਼ਨ ਦੇ ਵਿੱਚ। ਸਾਡੇ ਤਾਂ ਕਿੱਦਾਂ ਦੀਆਂ ਪੇਟੀਆਂ 'ਚ ਹੀ ਪਈਆਂ। ਤੇ ਦੇਖੋ, ਇਹ ਕਿੰਨੀ ਰੀਝ ਨਾਲ ਬਣਾਈ ਗਈ ਹੈ ਟੋਕਰੀ। ਉੱਤੇ ਕੁੰਡੇ ਵੀ ਲਾਏ ਗਏ ਹੈ, ਆਹ ਹੈਂਡਲ ਬਣਾਇਆ ਗਿਆ ਚੱਕਣ ਵਾਸਤੇ। ਤੇ ਆਹ ਦੇਖੋ, ਉੱਪਰ ਢੱਕਣ ਲਗਾਇਆ ਗਿਆ ਹੈ। ਬੰਦ ਪਤਾ ਨਹੀਂ ਕਿੱਦਾਂ ਹੁੰਦੀ ਹੈ, ਸ਼ਾਇਦ ਇਹਦੇ ਉੱਪਰ ਵੀ ਕੋਈ ਕੁੰਡੇ ਲੱਗੇ ਹੋਣ ਉਸ ਟਾਈਮ, ਜਿਹੜੇ ਇਹਦੇ ਵਿੱਚ ਪੈਂਦੇ ਹੋਣਗੇ। ਦੇਖੋ, ਕਿੰਨੀ ਮਿਹਨਤ ਕੀਤੀ ਗਈ ਹੈ ਇਸ ਟੋਕਰੀ ਤੇ। ਤੇ ਆਹ ਦੇਖੋ, ਕਿੰਨਾ ਡਿਜ਼ਾਈਨ ਬਣਾਇਆ ਕ੍ਰੋਸ ਦਾ। ਤੇ ਇੱਕ ਮੇਰੀ ਮੰਮੀ ਕੋਲੇ ਆਹ ਪਿਆ ਸੀ ਪੇਟੀ ਦੇ ਵਿੱਚ ਮੂਹੜਾ। ਅੱਗੇ ਇਸ ਨੂੰ ਡਾਹ ਕੇ ਉੱਤੇ ਰੋਟੀ ਖਾਂਦੇ ਹੁੰਦੇ ਸੀ। ਤੇ ਆਹ ਮੂਹੜਾ ਦੇਖੋ, ਇਹ ਬਹੁਤ ਵਧੀਆ, ਹਜੇ ਇਹਦੇ ਕਲਰ ਪਏ, ਕਿਉਂਕਿ ਪੇਟੀ 'ਚ ਹੀ ਪਿਆ ਸੀ ਮੇਰੀ ਮੰਮੀ ਦੀ, ਤੇ ਮੈਂ ਚੱਕ ਕੇ ਲਿਆਈ ਉੱਥੋਂ। ਕਿੰਨਾ ਪਿਆਰੇ ਇਹ ਚੀਜ਼ਾਂ ਹੈਗੀਆਂ। ਜਦੋਂ ਉਹਨਾਂ ਨੇ ਬਣਾਈਆਂ ਹੋਣਗੀਆਂ ਤੇ ਮਨ ਦੇ ਵਿੱਚ ਕਿੰਨੀਆਂ ਰੀਝਾਂ ਹੋਣਗੀਆਂ। ਤੇ ਆਹ ਇੱਕ ਝੋਲਾ ਹੈਗਾ, ਹੱਥੀਂ ਕੱਢਿਆ। ਇੱਕ ਬੱਚਾ ਰੁੜ੍ਹੀ ਜਾਂਦਾ ਤੇ ਇਹਦੇ ਹੱਥ ਵਿੱਚ ਪਤਾ ਨਹੀਂ ਕੀ ਫੜਾਇਆ ਹੋਇਆ, ਬਾਲ ਹੈ ਕਿ ਕੀ ਚੀਜ਼ ਹੈ। ਦੇਖੋ, ਤੇ ਕਿੰਨਾ ਸਫਾਈ ਨਾਲ ਇਹ ਝੋਲਾ ਕੱਢਿਆ ਗਿਆ ਹੈ। ਇਹ ਮੇਰੀ ਭੈਣ ਜਿਹੜੀ ਛੋਟੀ ਰੁਪਿੰਦਰ ਹੈ, ਉਹਨੇ ਮੈਨੂੰ ਭੇਜਿਆ ਸੀ। ਤੇ ਹੈਂਡਲ ਲੱਗੇ ਹੋਏ ਹੈ। ਤੇ ਇੱਧਰ ਦੇਖੋ, ਇੱਕ ਮੁਰਗਾ ਛਾਪਿਆ ਹੋਇਆ ਹੈ।
ਤੇ ਆਹ ਪੱਖੀਆਂ, ਇਹ ਵਿੱਚੋਂ ਕਿੰਨੀਆਂ ਪੱਖੀਆਂ ਤਾਂ ਮੇਰੀ ਮਾਸੀ ਨੇ ਮੈਨੂੰ ਬੁਣ ਕੇ ਦਿੱਤੀਆਂ ਸੀ, ਜੋ ਕਿ ਹੁਣ ਇਸ ਦੁਨੀਆ 'ਚ ਨਹੀਂ ਹੈ। ਮੇਰੀ ਮਾਸੀ ਨੇ ਬਣਾ ਕੇ ਦਿੱਤੀਆਂ ਸੀ ਆਹ ਮੈਨੂੰ ਪੱਖੀਆਂ। ਆਹ ਮੇਰੀ ਜਠਾਣੀ ਨੇ ਮੈਨੂੰ ਦਿੱਤੀਆਂ ਹੈਗੀਆਂ, ਇਹ ਉਹਦੇ ਦਾਜ ਦੀਆਂ ਸੀ। ਆਹ ਦੇਖੋ, ਆਹ ਸ਼ਨੀਲ ਦੀ ਹੈ ਤੇ ਸ਼ੀਸ਼ੇ ਲੱਗੇ ਹੋਏ ਹੈ ਪੱਖੀ ਦੇ। ਦੇਖੋ ਕਿੰਨਾ ਸੋਹਣਾ ਸਮਾਨ ਇਹ। ਅੱਜ ਕੱਲ੍ਹ ਤਾਂ ਹੁਣ ਐਗਜੀਬਿਸ਼ਨਾਂ 'ਚ ਹੀ ਮਿਲਦਾ ਹੈਗਾ, ਘਰਾਂ ਦੇ ਵਿੱਚ ਤਾਂ ਬਹੁਤ ਘੱਟ ਰਹਿ ਗਿਆ। ਜੋ ਕਿ ਇਹ ਚੀਜ਼ਾਂ ਨੂੰ ਜਿਹੜੀਆਂ ਲੇਡੀਜ਼ ਬਾਹਲਾ ਪਿਆਰ ਕਰਦੀਆਂ ਹੈਗੀਆਂ, ਉਹਨਾਂ ਦੇ ਘਰਾਂ 'ਚ ਜ਼ਰੂਰ ਹੈ, ਪਿੰਡਾਂ ਦੇ ਵਿੱਚ ਜ਼ਰੂਰ ਮਿਲ ਜੂਗਾ, ਪਰ ਸ਼ਹਿਰਾਂ ਦੇ ਵਿੱਚ ਇਹੋ ਜਿਹਾ ਕੁਛ ਨਹੀਂ ਮਿਲਦਾ ਹੁਣ। ਇਹ ਸਿਰਫ ਯਾਦਾਂ ਹੀ ਰਹਿ ਜਾਣੀਆਂ ਕੁਛ ਟਾਈਮ ਬਾਅਦ। ਅੱਜ ਕੱਲ੍ਹ ਲੇਡੀਜ਼ ਨੇ ਵੈਸੇ ਕਾਫੀ ਖੋਲ੍ਹ ਰੱਖਿਆ ਹੈਗਾ ਇਹ ਸਮਾਨ ਪੁਰਾਣਾ, ਦੁਬਾਰੇ ਫੇਰ ਬਣਾਉਣ ਲੱਗ ਗਈਆਂ। ਜਿਹੜੀਆਂ ਪੁਰਾਣੀਆਂ ਚੀਜ਼ਾਂ ਹੁੰਦੀਆਂ ਸੀ, ਦੁਬਾਰੇ ਫੇਰ ਬੁੜੀਆਂ ਬਣਾਉਣ ਲੱਗ ਗਈਆਂ, ਜਿਵੇਂ ਕਿ ਆਹ ਟੋਕਰੀਆਂ ਅਤੇ ਆਹ ਬੋਟੇ, ਇਹ ਸਾਰਾ ਕੁਛ ਦੁਬਾਰੇ ਬਣਨ ਲੱਗ ਤਾਂ ਗਿਆ ਹੈ, ਪਰ ਜਿਹੜੀਆਂ ਪੁਰਾਣੀਆਂ ਚੀਜ਼ਾਂ ਉਹ ਪੁਰਾਣੀਆਂ ਹੀ ਸੀਗੀਆਂ। ਮੈਂ ਹੋਰ ਵੀ ਆਪਦਾ ਦਾਜ ਦਿਖਾਉਣੀ ਆ ਤੁਹਾਨੂੰ।